ਹਾਂਜੀ ਸਟੂਡੈਂਟ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi class study ਦੇ ਵਿੱਚ। ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਕਲਾਸ 10ਵੀਂ ਦਾ ਸਾਇੰਸ ਦਾ, ਵਿਗਿਆਨ ਦਾ ਜਿਹੜਾ ਅੱਜ ਤੁਹਾਡਾ ਪੇਪਰ ਹੋਇਆ ਉਸ ਦੇ ਆਨਸਰ ਕੀ, ਯਾਨੀ ਕਿ ਇਕੱਲੇ ਇਕੱਲੇ ਕੁਐਸਚਨ ਦਾ ਮੈਂ ਤੁਹਾਨੂੰ ਆਨਸਰ ਦੱਸੂੰਗਾ। ਜਿਹੜਾ ਤੁਹਾਡਾ ਅੱਜ ਬੋਰਡ ਦਾ ਪੇਪਰ ਹੋਇਆਗਾ ਸਾਇੰਸ ਦਾ, ਤਾਂ ਉਸ ਦਾ ਆਨਸਰ ਕੀ ਮੈਂ ਲੈ ਕੇ ਆਇਆਗਾ। ਵਿਦਿਆਰਥੀਆਂ ਦੀ ਕਾਫੀ ਡਿਮਾਂਡ ਸੀ, ਮੈਨੂੰ ਵਿਦਿਆਰਥੀਆਂ ਦੇ ਵਾਰ-ਵਾਰ ਕਮੈਂਟ ਆ ਰਹੇ ਸੀ ਕਿ ਜਲਦੀ ਸਾਡੇ ਨਾਲ ਆਨਸਰ ਕੀ ਸ਼ੇਅਰ ਕਰੋ ਜਿਹੜਾ ਸਾਡਾ ਅੱਜ ਪੇਪਰ ਹੋਇਆਗਾ ਕਲਾਸ 10ਵੀਂ ਦਾ ਸਾਇੰਸ ਦਾ। ਚਲੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਕੱਲੇ ਇਕੱਲੇ ਦਾ ਆਨਸਰ ਦੱਸਦਾ। ਅਤੇ ਇਹ ਜਿਹੜੇ ਮਾਰਕਸ ਦੇ ਸੀਗੇ, ਜਿਹੜੇ ਤੁਹਾਡੇ 80 ਮਾਰਕਸ ਦਾ ਪੇਪਰ ਸੀਗਾ। ਅਤੇ ਇੱਕ ਵਾਰੀ ਨੀਚੇ ਕਮੈਂਟ ਬਾਕਸ ਵਿੱਚ ਮੈਨੂੰ ਜ਼ਰੂਰ ਦੱਸ ਦੇਣਾ ਤੁਹਾਡਾ ਪੇਪਰ ਅੱਜ ਦਾ ਕਿਸ ਤਰ੍ਹਾਂ ਹੋਇਆ, ਸੌਖਾ ਸੀ ਜਾਂ ਔਖਾ ਸੀ। ਇੱਕ ਵਾਰੀ ਜ਼ਰੂਰ ਆਪਣਾ ਫੀਡਬੈਕ ਦਿਓ। ਜਿਹੜੇ ਵਿਦਿਆਰਥੀ ਸਾਡੇ ਸਕੂਲ 'ਚ ਪੜ੍ਹਦੇ ਨੇਗੇ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਉਹਨਾਂ ਦਾ ਪੇਪਰ ਸੀਗਾ ਉਹ ਥੋੜ੍ਹਾ ਜਿਹਾ ਟਫ ਦੇਖਿਆ ਲੱਗਿਆ ਉਹਨਾਂ ਨੂੰ, ਪਰ ਮੈਨੂੰ ਮੇਰੇ ਅਕੋਰਡਿੰਗ ਜਿਹੜਾ ਹੈਗਾ ਸੀਗਾ ਪੇਪਰ ਬਿਲਕੁਲ ਸੌਖਾ ਸੀਗਾ, ਕਿਉਂਕਿ ਜਿਹੜੇ ਤੁਹਾਡੇ MCQ ਸੀਗੇ ਉਹ 25 ਮਾਰਕਸ ਦੇ ਸੀਗੇ। ਇੱਥੇ ਤੁਹਾਡੇ ਜਿਹੜੇ ਪਾਸ ਹੋਣ ਦੇ ਜਿਹੜੇ ਨੰਬਰ ਬਣ ਰਹੇ ਨੇਗੇ। ਹਾਂਜੀ, ਆਪਾਂ ਫਸਟ ਤੋਂ ਦੇਖਦੇ ਹਾਂਗੇ। ਇਹ ਜਿਹੜਾ ਮੇਰੇ ਕੋਲ ਮੀਡੀਅਮ ਹੈਗਾ ਉਹ ਹੈਗਾ ਸੀ ਮੀਡੀਅਮ ਆ, ਅਤੇ ਜਿਹੜੇ ਏ ਮੀਡੀਅਮ ਦੇ ਹੋਣਗੇ ਉਹਨਾਂ ਦੇ ਉਲਟ ਪੁਲਟ ਕੁਐਸਚਨ ਆਉਂਦੇ ਨੇ ਸਾਰੇ ਮੀਡੀਅਮ ਦੇ ਵਿੱਚ, ਜਿਵੇਂ ਕਿ ਏ ਬੀ ਸੀ ਦੇ ਵਿੱਚ ਸਫਲਿੰਗ ਹੁੰਦੀ ਹੈ ਕੁਐਸਚਨ ਦੇ ਵਿੱਚ। ਪਰ ਤੁਸੀਂ ਨੇ ਆਪਣੀ ਅਕੋਰਡਿੰਗ ਹੈ ਜਿਹੜੇ ਇਹਨਾਂ ਦੇ ਆਨਸਰ ਨੇ ਉਹ ਦੇਖ ਲੈਣੇ ਹੈਗੇ, ਠੀਕ ਹੈ। ਜਿਵੇਂ ਕਿ ਪਹਿਲੇ ਦਾ ਹੈਗਾ ਤੁਹਾਡੇ ਜਿਹੜਾ ਏ ਮੀਡੀਅਮ ਦੇ ਵਿੱਚ ਹੋਊਗਾ, ਆਹ ਕੁਐਸਚਨ ਕਿਤੇ ਹੋਰ ਪਿਆ ਹੋਊਗਾ ਅਤੇ ਬੀ ਦੇ ਵਿੱਚ ਹੋਰ ਪਿਆ ਹੋਊਗਾ, ਅਤੇ ਜੇਕਰ ਤੁਹਾਡਾ ਮੀਡੀਅਮ ਸੀ ਸੀਗਾ ਤਾਂ ਤੁਹਾਡਾ ਜਿਹੜਾ ਇਹ ਕੁਐਸਚਨ ਹੈਗਾ ਪਹਿਲੇ ਨੰਬਰ 'ਤੇ ਪਿਆ ਹੋਊਗਾ। ਹਾਂਜੀ, ਦੇਖਦੇ ਆਂਗੇ। ਜਿਵੇਂ ਕਿ ਪਹਿਲਾ ਕਲੋਰੋਫਲੋਰੋ ਜਿਵੇਂ ਕਿ ਦਿੱਤਾ ਹੋਇਆ ਇਹਨਾਂ ਨੇ, ਇਸ ਦਾ ਜਿਹੜਾ ਆਨਸਰ ਆ ਉਹ ਸੱਸਾ। ਇਕੱਲੇ ਇਕੱਲੇ ਮੈਂ ਤੁਹਾਨੂੰ ਆਨਸਰ ਦੱਸ ਦੇਣਾ, ਠੀਕ ਹੈ। ਜਿਵੇਂ ਕਿ ਸੱਸਾ ਆ ਗਿਆ ਇਸ ਦਾ। ਤਾਂ ਇਸ ਤੋਂ ਬਾਅਦ ਹੈਗਾ ਜੀਵ ਮੰਡਲ ਵਿੱਚ ਸ਼ਾਮਿਲ ਹਨ। ਜੀਵ ਮੰਡਲ ਦੇ ਵਿੱਚ ਉਪਰੋਕਤ ਸਾਰੇ ਜਿਹੜੇ ਹੈਗੇ ਨੇ ਸ਼ਾਮਿਲ ਨੇ, ਵਾਯੂਮੰਡਲ, ਜਲ ਮੰਡਲ, ਥਲ ਮੰਡਲ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈਗਾ ਤੀਜਾ ਹੈਗਾ ਤੁਹਾਡਾ ਜਿਵੇਂ ਕਿ ਦਿੱਤਾ ਹੋਇਆ B directly proportional to I ਨਿਯਮ, ਠੀਕ ਹੈ ਜੀ। ਕੀ ਸ਼ੋ ਕਰਦਾ ਉਹ ਹੈਗਾ ਓਮ ਨੇ, ਠੀਕ ਹੈ। ਤਾਂ ਇਹ ਹੈਗਾ ਤੁਹਾਡਾ ਆਨਸਰ ਤੀਜੇ ਦਾ। ਇਸ ਤੋਂ ਬਾਅਦ ਹੈਗਾ ਤੁਹਾਡਾ ਚੌਥਾ, ਜਿਵੇਂ ਕਿ ਦੇਖ ਸਕਦੇ ਹੋਗੇ ਨੇਤਰ ਲੈਂਸ ਦੀ ਫੋਕਸ ਦੂਰੀ ਵਿੱਚ ਪਰਿਵਰਤਨ ਕੀਤਾ ਜਾਂਦਾ ਹੈ, ਤਾਂ ਇਸ ਦਾ ਜਿਹੜਾ ਆਨਸਰ ਹੈ ਉਹ ਹੈਗਾ ਤੁਹਾਡਾ ਈੜੀ, ਯਾਨੀ ਕਿ ਸਿਲਰੀ ਪੇਸ਼ੀ ਦੁਆਰਾ, ਠੀਕ ਹੈ ਜੀ, ਸਿਲਰੀ ਪੇਸ਼ੀ ਦੁਆਰਾ। ਅਤੇ ਇਸ ਤੋਂ ਬਾਅਦ ਹੈਗਾ ਤੁਹਾਡਾ ਪੰਜਵਾਂ, ਇੱਕ ਉੱਤਲ ਲੈਂਸ ਦੀ ਸ਼ਕਤੀ 2, ਠੀਕ ਹੈ ਜੀ, ਡਾਈਆਪਟਰ, ਠੀਕ ਹੈ ਜੀ। ਇਸ ਤੋਂ ਬਾਅਦ ਦੇਖੀ ਜਿਵੇਂ ਕਿ ਲਿਖਿਆ ਦੇਖ ਲਿਓ ਤੁਸੀਂ, ਇਸਦਾ ਹੈਗਾ ਤੁਹਾਡਾ ਸੱਸਾ, ਯਾਨੀ ਕਿ 50 ਸਮ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਪ੍ਰਸ਼ਨ ਹੈਗਾ ਤੁਹਾਡਾ ਛੇਵਾਂ, ਹਾਂਜੀ, ਪਰਾਗੋਕਸ, ਠੀਕ ਹੈ ਜੀ, ਕਿਸ ਵਿੱਚ ਹੁੰਦਾ ਹੈ? ਤਾਂ ਉਹ ਹੈਗਾ ਪਰਾਗ ਵਿੱਚ, ਕਣ ਵਿੱਚ, ਠੀਕ ਹੈ ਜੀ, ਪਰਾਗ ਕਣ ਵਿੱਚ ਹੁੰਦਾ ਹੈਗਾ। ਤਾਂ ਇਸ ਦਾ ਜਿਹੜਾ ਸੱਸਾ ਆਪਸ਼ਨ ਟਿਕ ਕਰ ਲਓ। ਇਸ ਤੋਂ ਬਾਅਦ ਆਪਾਂ ਨੈਕਸਟ ਦੇਖਦੇ ਹਾਂ। ਹਾਂਜੀ, ਜਿਵੇਂ ਕਿ ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈਗਾ ਤੁਹਾਡਾ ਸੱਤਵਾਂ ਹੈਗਾ ਈਦਨ ਦਾ ਅਣਵੀ ਫਾਰਮੂਲਾ। ਈਦਨ ਦਾ ਅਣਵੀ ਫਾਰਮੂਲਾ ਹੈਗਾ C2H4 ਆ, ਯਾਨੀ ਕਿ ਸੱਸਾ ਆਪਸ਼ਨ ਹੈਗਾ, ਨੋਟ ਕਰ ਲਓ। ਇਸ ਤੋਂ ਬਾਅਦ ਹੈਗਾ ਤੁਹਾਡਾ ਜਿਵੇਂ ਕਿ ਦੇਖ ਸਕਦੇ ਹੋਗੇ ਤੁਸੀਂ ਅੱਠਵਾਂ, ਮਨੁੱਖ ਵਿੱਚ ਕਿੰਨੇ ਲਿੰਗ ਗੁਣ ਸੂਤਰ ਹੁੰਦੇ ਹਨ? 2 ਹੁੰਦੇ ਨੇਗੇ, ਯਾਨੀ ਕਿ ਊੜਾ ਆਪਸ਼ਨ ਟਿਕ ਕਰ ਲਓ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈਗਾ ਪ੍ਰਸ਼ਨ, ਜਿਵੇਂ ਕਿ ਦੇਖ ਸਕਦੇ ਹੋਗੇ ਨੌਵਾਂ, ਬਡਿੰਗ ਕਿਸ ਜੀਵ ਵਿੱਚ ਹੁੰਦਾ ਹੈ? ਉਹ ਹੁੰਦਾ ਗਾ ਹਾਈਡਰਾ ਦੇ ਵਿੱਚ ਹੁੰਦਾ ਗਾ, ਆੜਾ ਆਪਸ਼ਨ ਟਿਕ ਕਰ ਲਓ। ਇਸ ਤੋਂ ਬਾਅਦ ਹੈਗਾ ਤੁਹਾਡਾ 10ਵਾਂ ਕੁਐਸਚਨ, ਹੇਠ ਲਿਖਿਆਂ ਵਿੱਚੋਂ ਪੌਦਾ ਹਾਰਮੋਨ ਹੈ ਕਿਹੜਾ ਹੈਗਾ? ਉਹ ਹੈਗਾ ਤੁਹਾਡਾ ਸਾਈਟੋਕਾਈਨ, ਠੀਕ ਹੈ ਜੀ, ਜਿਵੇਂ ਕਿ ਦਿੱਤਾ ਹੋਇਆ ਸੱਸਾ ਆਪਸ਼ਨ ਆਊਗਾ ਇਸ ਦਾ। ਇਸ ਤੋਂ ਬਾਅਦ ਨੈਕਸਟ ਹੈਗਾ ਪ੍ਰਸ਼ਨ ਤੁਹਾਡਾ, ਜਿਵੇਂ ਕਿ ਦੇਖ ਸਕਦੇ ਹੋ ਕਿ ਤੁਸੀਂ ਸੱਤਵਾਂ, ਸੋਰੀ 11ਵਾਂ, ਹਰੇਕ ਪੌਦਿਆਂ ਵਿੱਚ ਪੋਸ਼ਣ ਹੁੰਦਾ ਹੈ। ਹਾਂਜੀ, ਇਸ ਦਾ ਜਿਹੜਾ ਆਨਸਰ ਹੈਗਾ ਉਹ ਹੈਗਾ ਊੜਾ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈਗਾ 12ਵਾਂ। 12ਵਾਂ ਜਿਵੇਂ ਕਿ ਦੇਖ ਸਕਦੇ ਹੋਗੇ, ਮਨੁੱਖ ਵਿੱਚ ਗੁਰਦੇ ਕਿਸ ਤੰਤਰ ਦਾ ਭਾਗ ਹਨ? ਉਹ ਹੈਗਾ ਮਲ ਤਿਆਗ, ਠੀਕ ਹੈ ਜੀ। ਤਾਂ ਇਸ ਦਾ ਆਨਸਰ ਹੈਗਾ ਤੁਹਾਡਾ ਈੜੀ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਪ੍ਰਸ਼ਨ ਹੈਗਾ, ਹਾਂਜੀ, ਜਿਵੇਂ ਕਿ ਨੈਕਸਟ ਦੇਖ ਸਕਦੇ ਹੋ 13ਵਾਂ, ਤੁਸੀਂ ਆਪਣੀ ਰਸੋਈ ਵਿੱਚ ਲੋਹੇ ਦੀ ਕੜਾਹੀ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਕਿਹੜੀ ਵਿਧੀ ਅਪਣਾਓਗੇ? ਤਾਂ ਕਿਹੜੀ ਵਿਧੀ ਅਪਣਾਉਣੀ ਆ, ਉਹ ਹੈਗਾ ਉਪਰੋਕਤ ਸਾਰੇ, ਠੀਕ ਹੈ ਜੀ। ਇੱਥੇ ਇਹਨਾਂ ਨੇ ਸਪੈਲਿੰਗ ਗਲਤ ਦਿੱਤੇ ਹੋਏ ਨੇ। ਆਹ ਸਾਰੇ ਜਿਹੜੇ ਆਪਾਂ ਵਰਤਾਂਗੇ ਜੇਕਰ ਆਪਣੇ ਜੰਗ ਤੋਂ ਬਚਾਉਣਾ ਗਾ, ਤਾਂ ਇਸਦਾ ਹੈਗਾ ਤੁਹਾਡਾ ਸੱਸਾ ਆਪਸ਼ਨ। ਇਸ ਤੋਂ ਬਾਅਦ ਹੈਗਾ ਤੁਹਾਡਾ, ਜਦੋਂ ਤੁਸੀਂ ਜਿਵੇਂ ਕਿ ਦਿੱਤਾ ਹੋਇਆ ਕੁਐਸਚਨ ਪੜ੍ਹੋ, ਇਸ ਦਾ ਜਿਹੜਾ ਆਨਸਰ ਹੈਗਾ ਉਹ ਹੈਗਾ ਤੁਹਾਡਾ ਐਟ ਐਸਿਡ, ਠੀਕ ਹੈ ਜੀ। ਐਟ ਐਸਿਡ ਦਾ ਤੁਹਾਡਾ ਹੈਗਾ ਆਨਸਰ ਇਸ ਦਾ। ਅਤੇ ਜਿਹੜੇ ਇਹ ਕੁਐਸਚਨ ਨੇਗੇ ਜ਼ਿਆਦਾਤਰ ਇਹ ਸਾਂਤੀ ਗੈਸ ਪੇਪਰ ਵਿੱਚੋਂ ਆਏ ਗਏ ਨੇਗੇ, ਅਤੇ ਅਸੀਂ ਸਾਂਤੀ ਗੈਸ ਪੇਪਰ ਦੀ ਵੀਡੀਓ ਵੀ ਪਾਈ ਸੀਗੀ, ਜਿਨ੍ਹਾਂ ਨੇ ਦੇਖੀ ਸੀ ਤਾਂ ਉਹਨਾਂ ਦਾ ਵਧੀਆ ਹੋ ਗਿਆ ਉਹ ਪੇਪਰ, ਬਟ ਜਿਨ੍ਹਾਂ ਨੇ ਨਹੀਂ ਦੇਖੀ ਹੋਣੀ ਉਹ ਉਹਨਾਂ ਦਾ ਜਿਹੜੇ ਹੈਗੇ ਨੇਗੇ ਇਹ ਜਿਹੜੇ ਆਨਸਰ ਰਹਿ ਗਏ ਹੋਣਗੇ ਕੁਐਸਚਨਾਂ ਦੇ, ਠੀਕ ਹੈ ਜੀ। ਤਾਂ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਇਸ ਤੋਂ ਬਾਅਦ 15ਵਾਂ, ਉਸ ਘੋਲ ਦਾ pH ਕੀ ਹੋਵੇਗਾ ਜਿਹੜਾ ਲਾਲ ਲਿਟਮਸ ਨੂੰ ਨੀਲਾ ਕਰਦਾ ਹੈ? ਲਾਲ ਲਿਟਮਸ ਨੂੰ ਨੀਲਾ ਕਰਦਾ, ਉਸ ਦਾ ਹੋਊਗਾ pH 10 ਹੋਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਨੈਕਸਟ ਹੈਗਾ ਤੁਹਾਡਾ, ਜਿਵੇਂ ਕਿ ਦੇਖ ਸਕਦੇ ਹੋ ਕਿ ਤੁਸੀਂ 16ਵਾਂ, ਮੈਗਨੀਸ਼ੀਅਮ ਰਿਬਨ ਦੇ ਬਲਨ ਤੋਂ ਬਾਅਦ ਪਾਊਡਰ ਦਾ ਰੰਗ ਕੀ ਹੁੰਦਾ ਹੈ? ਚਿੱਟਾ ਪਾਊਡਰ ਦਾ ਰੰਗ ਹੋ ਜਾਂਦਾ, ਠੀਕ ਹੈ ਜੀ, ਇਹ ਤੁਹਾਡਾ ਆਨਸਰ ਹੈ। ਅਤੇ ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈ ਕੁਐਸਚਨ ਹੈਗਾ, ਸਧਾਰਨ ਅੱਖ ਦਾ ਦੂਰ ਬਿੰਦੂ ਡੈਸ਼ ਹੁੰਦਾ ਹੈ। ਹਾਂਜੀ, ਇਹ ਹੁੰਦਾ ਹੈਗਾ ਅਨੰਤ, ਯਾਨੀ ਕਿ ਇਨਫਾਈਨਾਈਟ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਨੈਕਸਟ ਹੈਗਾ, ਹਾਂਜੀ, ਬਿਜਲੀ ਸ਼ਕਤੀ ਦਾ ਮਾਤਰਕ, ਠੀਕ ਹੈ ਜੀ, ਕੀ ਹੈ? ਤਾਂ ਉਹ ਹੈਗਾ ਤੁਹਾਡਾ ਵਾਟ, ਠੀਕ ਹੈ ਜੀ। ਤਾਂ ਵਾਟ ਆ, ਠੀਕ ਹੈ ਜੀ। ਤਾਂ ਇੱਕ ਗੱਲ ਹੋਰ ਹੈ, ਜੇਕਰ ਤੁਹਾਨੂੰ ਤੁਹਾਡਾ ਨੈਕਸਟ ਪੇਪਰ ਹੈਗਾ ਤੁਹਾਡਾ ਪੰਜਾਬੀ ਬੀ ਦਾ, ਪੰਜਾਬੀ ਬੀ ਦੇ ਆਪਾਂ ਨੇ ਵੀਡੀਓ ਪਾ ਦਿੱਤੀ ਆਪਣੇ ਚੈਨਲ 'ਤੇ, ਤਾਂ ਜਲਦੀ ਜਲਦੀ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇਖੋ, ਪੰਜਾਬੀ ਬੀ ਦਾ ਲਿੰਕ ਦਿੱਤਾ ਹੋਇਆ ਸੀ ਤੇ ਨੀਚੇ ਕਮੈਂਟ ਬਾਕਸ ਵਿੱਚ ਵੀ ਪੰਜਾਬੀ ਬੀ ਦਾ ਲਿੰਕ ਦਿੱਤਾ ਹੋਇਆ, ਜਿੱਥੇ ਤੁਹਾਨੂੰ ਪੰਜਾਬੀ ਬੀ ਦੇ ਪੇਪਰ ਦੀ ਤਿਆਰੀ ਕਰਵਾਈ ਗਈ ਆ ਵਿਦ ਗੈਸ ਪੇਪਰ। ਤਾਂ ਉਹ ਵੀ ਜਲਦੀ ਦੇਖ ਲਿਓ ਤੁਸੀਂ ਪੰਜਾਬੀ ਬੀ ਦਾ ਇਹਨਾਂ ਕੁਐਸਚਨਾਂ ਦੇ ਆਨਸਰਾਂ ਨੂੰ ਦੇਖ ਕੇ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈਗਾ, ਹਾਂਜੀ, ਜਿਵੇਂ ਕਿ ਦਿੱਤਾ ਹੋਇਆ ਸਮਾਨ ਚੁੰਬਕੀ ਧਰੁਵਾਂ, ਹਾਂਜੀ, ਦਾ ਆਪਸ ਵਿੱਚ ਕੀ ਸੰਬੰਧ ਹੈ? ਯਾਨੀ ਕਿ ਇਸ ਦਾ ਹੈਗਾ ਤੁਹਾਡਾ ਊੜਾ ਆਪਸ਼ਨ ਟਿਕ ਕਰ ਲਓ। ਇਸ ਤੋਂ ਬਾਅਦ ਹੈਗਾ ਤੁਹਾਡਾ ਨੈਕਸਟ ਹੈਗਾ 20ਵਾਂ, ਚੁੰਬਕੀ ਸੂਈ ਹਮੇਸ਼ਾ ਕਿਹੜੀ ਦਿਸ਼ਾ ਦਰਸਾਉਂਦੀ ਹੈ? ਉਹ ਦਰਸਾਉਂਦੀ ਆ ਉੱਤਰ, ਠੀਕ, ਤੁਹਾਡਾ ਆਨਸਰ ਹੈ, ਨੋਟ ਕਰ ਲਓ। ਇਸ ਤੋਂ ਬਾਅਦ ਜਿਵੇਂ ਕਿ ਦਿੱਤੇ ਹੋਏ ਨੇਗੇ ਖਾਲੀ ਥਾਵਾਂ ਨੇਗੀਆਂ, ਇਹ ਖਾਲੀ ਥਾਵਾਂ ਤੁਹਾਨੂੰ ਹਾਂਜੀ, ਇਹ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਮੈਂ ਜਲਦੀ ਸ਼ੇਅਰ ਕਰ ਦੂੰਗਾ ਨੀਚੇ ਕਮੈਂਟ ਬਾਕਸ ਵਿੱਚ। ਆ ਖਾਲੀ ਥਾਵਾਂ ਦੇ ਆਨਸਰ ਜਿਹੜੇ ਹੈਗੇ ਨੇ ਆਪਣੇ ਕੋਲ ਗਿਵਨ, ਅਤੇ ਇਹਨਾਂ ਨੂੰ ਸੋਲਵ ਕਰਕੇ ਮੈਂ ਤੁਹਾਨੂੰ ਨੀਚੇ ਆਨਸਰ ਦੱਸ ਦੂੰਗਾ, ਠੀਕ ਹੈ ਜੀ। ਬਾਕੀ ਜਿਹੜੇ ਟਰੂ ਫਾਲਸ ਦੇ ਆਨਸਰ ਨੇ ਤੁਸੀਂ ਆਹ ਦੇਖ ਸਕਦੇ ਹੋਗੇ, ਅਤੇ ਬਾਕੀ ਨੀਚੇ ਸਾਰਾ ਇਹ ਪੇਪਰ ਹੈਗਾ। ਅਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਹੋਰ ਅਗਲੇ ਪੇਪਰ ਦਾ ਵੀ ਸੋਲਿਊਸ਼ਨ ਚਾਹੀਦਾ, ਆਨਸਰ ਕੀ ਚਾਹੀਦਾ, ਤਾਂ ਮੈਨੂੰ ਨੀਚੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ, ਅਤੇ ਨੀਚੇ ਕਮੈਂਟ ਬਾਕਸ ਵਿੱਚ ਮੈਨੂੰ ਜ਼ਰੂਰ ਦੱਸ ਦੇਣਾ ਕਿ ਤੁਹਾਡੇ ਜਿਹੜੇ MCQs ਕਿੰਨੇ ਠੀਕ ਨੇ ਅਤੇ ਤੁਹਾਨੂੰ ਕਿੰਨੇ ਨੰਬਰ ਮਿਲਣਗੇ MCQਆਂ ਦੇ ਵਿੱਚੋਂ 20 ਚੋਂ, ਠੀਕ ਹੈ। ਯਾਨੀ ਕਿ ਮੈਂ ਤੁਹਾਨੂੰ ਕਰਵਾਏ ਨੇਗੇ 20, ਤੁਹਾਨੂੰ ਮੈਂ ਕਰਵਾਏ ਨੇਗੇ MCQ ਕਰਵਾਏ ਨੇ, ਤਾਂ ਜਲਦੀ ਮੈਨੂੰ ਨੀਚੇ ਕਮੈਂਟ ਬਾਕਸ ਵਿੱਚ ਦੱਸੋ ਤੁਹਾਡੇ 20 ਚੋਂ ਕਿੰਨੇ ਸਹੀ ਸੀਗੇ। ਤਾਂ ਆਓ ਮਿਲਦੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਇੱਕ ਗੱਲ ਹੋਰ ਹੈ, ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਗੈਸ ਪੇਪਰਾਂ ਦੀ ਅਤੇ ਤੁਹਾਡੇ ਫਾਈਨਲ ਪੇਪਰਾਂ ਦੇ ਜਿਹੜੇ ਆਪਾਂ PDF ਬਣਾ ਦਿੰਦੇ ਹਾਂ ਇਸ ਤੋਂ ਬਾਅਦ। ਅਤੇ ਇਸ ਤਰ੍ਹਾਂ ਦੇ PDF ਦੇ ਲਈ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਜ਼ਰੂਰ ਜੁਆਇਨ ਕਰ ਲੈਣਾ, ਜਿਸ ਦਾ ਲਿੰਕ ਆਪਾਂ ਨੀਚੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਗਿਆ ਹੈਗਾ। ਉੱਥੇ ਤੁਹਾਨੂੰ ਹਰੇਕ ਪੇਪਰ ਦਾ, ਯਾਨੀ ਕਿ ਗੈਸ ਪੇਪਰਾਂ ਦਾ PDF ਮਿਲ ਜੂਗਾ, ਠੀਕ ਹੈ ਜੀ। ਨਾਲ ਦੀ ਨਾਲ ਤੁਸੀਂ ਪੰਜਾਬੀ ਬੀ ਦੇ ਪੇਪਰ ਦੀ ਤਿਆਰੀ ਕਰਨੀ ਆ, ਉਹ ਤਿਆਰੀ ਆਪਾਂ ਆਪਣੇ ਚੈਨਲ ਤੇ ਜਾਰੀ ਰੱਖੀ ਹੋਈ ਹੈ ਤੇ ਆਪਣੀ ਵੀਡੀਓ ਪਾ ਦਿੱਤੀ ਹੈ ਪੰਜਾਬੀ ਬੀ ਦੇ ਪੇਪਰ ਦੀ, ਉਸ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆਗਾ। ਤਾਂ ਮਿਲਦਾ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।